ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜ਼ਰੂਰੀ ਇਕੱਤਰਤਾ ਅੰਦਰ ਕਮੇਟੀ ਦੀ ਜਿਹੜੀ ਸਾਰੇ ਮੈਂਬਰਾਂ ਉਹਦੇ ਦਾ ਸਵਾਨ ਦੇ ਜੀ ਇਹ ਅੱਜ ਹੋਈ ਹੈ ਇਸ ਵਿੱਚ ਇੱਕ ਮਤੇ ਪਾਸ ਕੀਤੇ ਗਏ ਉਹ ਮੈਂ ਦੱਸਾਂਗਾ ਉਹਦੇ ਤੋਂ ਬਾਅਦ ਜਿਹੜਾ ਇੱਕ ਦੀ ਗੱਲ ਦੂਜਾ ਰੋਬੂ ਜੀ ਸੰਤਿਪਤ ਸਾਡੇ ਸੀਨੀਅਰ ਮੀਤ ਪ੍ਰਧਾਨ ਜੋ ਚੌਂਕੀ ਕਮੇਟੀ ਦੇ ਉਹ ਦੱਸਣਗੇ ਮਤਲਬ ਹੈਗਾ ਕਿ ਅੱਜ ਦੀ ਅੰਤਰਕ ਕਮੇਟੀ ਦੀ ਮੀਟਿੰਗ ਵਿੱਚ ਮਾਨਯੋਗ ਪ੍ਰદાન ਐਡਵੋਕੇਟ ਹਰਜਿੰਦਰ ਸਿੰਘ ਧਾਮੀ ਬਣੋ ਪਿਛਲੇ ਦਿਨੀ ਦਿੱਤੇ ਤੀਬੇ ਬੁੱਪਰ ਧੀਰਗ ਵਿਚਾਰ ਪ੍ਰੰਤ ਪ੍ਰਵਾਨ ਹੋਇਆ ਕਿ ਮਾਨਯੋਗ ਪ੍ਰદાન ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਠਨ ਹਾਲਾਤਾਂ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਚੱਜੀ ਅਗਵਾਈ ਕੀਤੀ ਹੈ। ਉਹਨਾਂ ਦੀ ਅਗਵਾਈ ਵਿੱਚ ਸੰਸਥਾ ਵੱਲੋਂ ਤਰੱਕੀਆਂ ਦੀਆਂ ਪਲੰਘਾਂ ਜਿਹੜੀਆਂ ਪੁੱਟੀਆਂ ਗਈਆਂ ਉਨਰ ਬਨੂ ਕੀਤੇ ਗਈਆਂ ਸਵਾਵਾਂ ਦੀ ਭਰਪੂਰ ਸਲੰਘਾ ਕਰਦੇ ਹਾਂ ਮਸੂਰ ਕੀਤਾ ਜਾਂਦਾ ਹੈ ਕਿ ਜਿਹੜਾ ਕਾਰਨਾਂ ਕਰਕੇ ਪ੍ਰਧਾਨ ਸਾਹਿਬ ਨੇ ਨੈਤਿਕ ਜ਼ਿੰਮੇਵਾਰੀ ਲੈਂਦੀ ਹੈ ਅਪੀਵਾ ਦਿੱਤਾ ਹੈ ਇਹ ਪ੍ਰਬੰਧਕੀ ਅਧਿਕਾਰਾਂ ਦਾ ਮਾਮਲਾ ਹੈ ਕਿਉਂਕਿ ਸਿੰਘ ਸਰਬਾਨ ਸਮੇਤ ਕਿਸੇ ਵੀ ਕਰਮਚਾਰੀ ਜਾਂ ਅਧਿਕਾਰੀ ਦੀ ਪੁਜਾਚ ਬਰਤਾਰ ਤਰੰਤ ਫੈਸਲਾ ਲੈਣ ਦਾ ਅਧਿਕਾਰ ਸ਼੍ਰੋਮਣੀ ਗੁਰਦਵਾਰਾ ਪ੍ਰੰਧ ਕਮੇਟੀ ਦੀ ਅੰਤਰ ਕਮੇਟੀ ਨੂੰ ਹੈ ਸਰ ਲਈ ਸਿੰਘ ਸਵਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਸੇਵਾਮੁਖਤ ਕੰਮ ਦਾ ਫੈਸਲਾ ਇਕੱਲੇ ਪ੍ਰਧਾਨ ਸਾਹਿਬ ਵੱਲੋਂ ਨਹੀਂ ਬਲਕਿ ਸਮੁੱਚੀ ਅੰਤਰ ਕਮੇਟੀ ਵੱਲੋਂ ਕੀਤਾ ਗਿਆ ਹੈ ਅੱਜ ਦੀ ਇਕਤਤਾ ਮਾਨਯੋਗ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਦਿੱਤੇ otipa ਉੱਪਰ ਬਥੇਰੇ ਵਿਚਾਰ ਕਰਨ ਲਈ ਪੈਂਡਿੰਗ ਕਰਦੇ ਆ ਪੈਂਡਿੰਗ ਜਿਹੜਾotipa ਕਰਦੇ ਆ ਉਹਨਾਂ ਨੂੰ ਮੋੜ ਸੁਆਮਾ ਸੰਭਾਲਣ ਲਈ ਆਪਣੇ ਫੈਸਲੇ ਤੇ ਪੁਨਰ ਵਿਚਾਰ ਕਰਨ ਲਈ ਇੱਕ ਬਹੁਤ ਜਿਹੜਾ ਜਿਹੜੇ ਮੈਂਬਰ ਸਾਰੇ ਅੰਤਰ ਕਮੇਟੀ ਦੇ ਆ ਤੇ ਬਲਦੇਵ ਸਿੰਘ ਜੀ ਕਲਿਆਣ ਜੁਨੀਅਰ ਮੀਤ ਪ੍ਰਧਾਨ ਬੀਬੀ ਹਰਜਿੰਦਰ ਕੌਰ ਜੀ ਸੁਰਜੀਤ ਸਿੰਘ ਤੁਗਲਵਾਲਾ ਬਲਦੇਵ ਸਿੰਘ ਕਿਆਮਪੂਰੀ ਤੇ ਸੁਖ ਹਰਪ੍ਰੀਤ ਸਿੰਘ ਰੋਡੇ ਤੇ ਹੋਰ ਵੀ ਜਿਹੜੇ ਸਾਡੇ ਅੰਤਰ ਕਮੇਟੀ ਦੇ ਮੈਂਬਰ ਆ ਉਹ ਵੀ ਜਾ ਸਕਦੇ ਆ ਇਹ ਡੈਪੂਟੇਸ਼ਨ ਜਿਹੜਾ ਜਾ ਕੇ ਉਹਨਾਂ ਨੂੰ ਮਿਲੇਗਾ ਕਮੇਟੀ ਮਿਲੇਗੀ ਤੇ ਅੱਗੇ ਜਿਹੜੀ ਮੈਂ ਬੇਨਤੀ ਕਰਨੀ ਹੈ ਕਿਉਂਕਿ 1925 ਦਾ ਜਿਹੜਾ ਐਕਟ ਆ ਉਹਦੇ ਚਾਇਤੀ ਸਾਰੇ ਫੈਸਲੇ ਲੈ ਜਾਂਦੇ ਆ ਉਹਦੇ ਬਾਰੇ ਸਾਰੇ ਸਾਰੇ ਵਿਚਾਰ ਜਿਹੜੇ ਸਰਦਾਰ ਰਗੂਜੀਤ ਸਿੰਘ ਜੀ ਦੇ ਜਿਹੜੇ ਆ ਉਹ ਆਪ ਜੀ ਨੇ ਸਾਂਝੇ ਕਰਨਗੇ ਬਾਈ ਗੁਰੂ ਜੀ ਦਾ ਖਾਲਸਾ ਬਾਈ ਗੁਰੂ ਜੀ ਦੀ ਫਤਿਹ ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸਿੱਖਾਂ ਦੇ ਸਰਵੋਤ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਸਾਰਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਗਰ ਫਤਿਹ ਹੋ ਜਿਹੜੇ ਸਕੂਲ ਔਰ ਕਾਲਜ ਨੇ ਔਰ ਸਭ ਚਲਾਉਂਦੇ ਆ ਇਹ ਮਤਨ ਪੜ੍ਹ ਦੇਣਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੁਰਬਾਨੀਆਂ ਅਤੇ ਲੰਬੇ ਸੰਘਰਸ਼ ਤੋਂ ਬਾਅਦ ਸ੍ਰੀ ਅਕਾਲ ਤਖਤ ਸਾਹਿਬ ਉੱਪਰ ਹੋਂਦ ਵਿੱਚ ਆਏ ਅਤੇ ਆਪਣੇ ਜਨਮ ਤੋਂ ਲੈ ਕੇ ਹੁਣ ਤੱਕ ਇਸ ਮਹਾਨ ਸੰਸਥਾ ਨੇ 105 ਸਾਲ ਦੇ ਕਰੀਬ ਸਿੱਖ ਗੁਰੂ ਧਾਮਾਂ ਦੀ ਸੇਵਾ ਸੰਭਾਲ ਸਿੱਖ ਸੰਸਥਾਵਾਂ ਦੀ ਦੇਖ ਰੇਖ ਅਤੇ ਗੁਰਮਤਿ ਦੇ ਪ੍ਰਚਾਰ ਅਤੇ ਪ੍ਰਸਾਰ ਲਈ ਸੰਗਤਾਂ ਦੇ ਸਹਿਯੋਗ ਨਾਲ ਯੋਗਦਾਨ ਪਾਇਆ ਹੈ ਸਿੱਖ ਗੁਰਦੁਆਰਾ ਐਕਟ 1925 ਤਹਿਤ ਚੱਲ ਰਹੇ ਇਸ ਸੰਸਥਾ ਦੀ ਬਨਨ ਵਿੱਚ ਜਿੱਥੇ ਅੱਜ ਦੇ ਸਮੇਂ 170 ਮੈਂਬਰ ਪੰਜਾਬ ਹਰਿਆਣਾ ਹਿਮਾਚਲ ਪ੍ਰਦੇਸ਼ ਅਤੇ ਚੰਡੀਗੜ੍ਹ ਤੇ ਚੁਣ ਕੇ ਆਉਂਦੇ ਹਨ ਉੱਥੇ 15 ਮੈਂਬਰ ਸਾਰੇ ਭਾਰਤ ਭਾਰਤ ਵਿੱਚੋਂ ਕੁਆਟ ਹੋ ਕੇ ਅਤੇ ਤਖਤਾ ਦੇ ਜਥੇਦਾਰ ਸਹਿਬਾਨ ਵੀ ਆਪਣੇ ਰੁਤਬੇ ਕਰਕੇ ਸਿੱਖ ਸੰਸਥਾਾਂ ਦਾ ਐਕਸ ਅਫੀਸ਼ਲ ਮੈਂਬਰ ਬਨਾਏ ਜਾਂਦੇ ਹਨ ਸਾਰੇ ਦੇਸ਼ ਵਿੱਚ ਮੈਂਬਰ ਕੋਆਪਟ ਕਰਕੇ ਇਸ ਸੰਸਥਾ ਦੇ ਕੋਮੀ ਪੱਧਰ ਹੋਂ ਤੱਕ ਪ੍ਰਮਾਣ ਹੈ ਅਤੇ ਪੰਜ ਤਖਤਾਂ ਦੇ ਜਥੇਦਾਰ ਸਹਿਬਾਨਾ ਦੀ ਸ਼ਮੂਲੀਅਤ ਇਸ ਮਹਾਨ ਸੰਸਥਾ ਨੂੰ ਦੁਨੀਆ ਭਰ ਵਿੱਚ ਸਿੱਖਾਂ ਦੀ ਕੇਂਦਰੀ ਅਤੇ ਨੁਮਾਇੰਦਾ ਜਥੇਬੰਦੀ ਹੋਣ ਦਾ ਮਾਨ ਪ੍ਰਾਪਤ ਕਰਦੀ ਹੈ ਇਸ ਸੰਸਥਾ ਦਾ ਇੱਕ ਮਲਖਣ ਪਹਿਲੂ ਹੈ ਕਿ ਤਖਤਾਂ ਦੇ ਜਥੇਦਾਰ ਸਹਿਬਾਨਾ ਨੂੰ ਐਕਸ ਆਫਿਸ ਹੋ ਮੈਂਬਰ ਲਿਆ ਜਾਂਦਾ ਹੈ ਪਰ ਸਿੱਖਾਂ ਦੀ ਪਾਰਲੀਮੈਂਟ ਵਿੱਚ ਉਹਨਾਂ ਨੂੰ ਸਾਂਝੇ ਅਤੇ ਤੜੇਬੰਦੀ ਤੋਂ ਉੱਪਰ ਰੱਖਣ ਲਈ VOTING ਪ੍ਰਕਿਰਿਆ ਤੋਂ ਬਾਹਰ ਰੱਖਿਆ ਜਾਂਦਾ ਹੈ ਇਤਿਹਾਸ ਵਿੱਚ ਗੱਲ ਦਾ ਇਸ ਗੱਲ ਦਾ ਗਵਾਹ ਹੈ ਕਿ ਮਿਸਲਾ ਦੇ ਸਮੇਂ ਵੀ ਵਕ ਵਕ ਮਿਸਲਾ ਅਕਾਲ ਤਖਤ ਸਾਹਿਬ ਤੇ ਬੈਠ ਕੇ ਆਪਣੇ ਵਖੇਰਵੇਂ ਦੂਰ ਕਰਦੇ ਹਨ ਪਰ ਸਮੇ ਜਥੇਦਾਰ ਸਾਬਾਨ ਨੇ ਕਦੀ ਵੀ ਤੜਾ ਬਣਾ ਕੇ ਕਿਸੇ ਵੀ ਦ ਪੱਖ ਨਹੀਂ ਪੂਰਿਆ ਇਸ ਕਰਕੇ ਜਥੇਦਾਰ ਸਾਬਾਨ ਨੇ ਵਿਵਾਦ ਅਤੇ ਸਰਪਰਮਾਨਿਤ ਬਣ ਸਕਣ ਅੱਜ ਦੀ ਸੋਚ ਤੇ ਪੈਰਾ ਦੇਣ ਦੀ ਵੱਡੀ ਲੋੜ ਹੈ ਇਸ ਸੰਸਥਾ ਨੂੰ ਸਿੱਖ ਗੁਰਦੁਆਰਾ ਐਕਟ 1925 ਵਿੱਚ ਜਿੱਥੇ ਸਾਰੇ ਕਾਨੂੰਨੀ ਵਿੱਤੀ ਪ੍ਰਸ਼ਾਸਨਿਕ ਔਰ ਸਵਿਧਾਨਿਕ ਅਧਿਕਾਰ ਦਿੱਤੇ ਗਏ ਹਨ ਉਤੇ ਸਾਰੇ ਅਧਿਕਾਰ ਕਰਮਚਾਰੀ ਅਤੇ ਬਾਕੀ ਲੋਡਿੰਗ ਦੇ ਸਟਾਫ ਭਰਤੀ ਕਰਨ ਤਨਖਾਹ ਨਿਯਤ ਕਰਨ ਅਤੇ ਸੇਵਾ ਰੂਲ ਬਣਾਉਣ ਦੀ ਅਹਿਮ ਅਧਿਕਾਰ ਵੀ ਦਿੱਤੇ ਗਏ ਹਨ ਇਸ ਦੇ ਨਾਲ ਹੀ ਤਨਖੇਲੀ ਕਰਨ ਜਾਂ ਕੋਈ ਵੀ ਗਲਤੀ ਗੁਨਾਹ ਕਰਨ ਤੇ ਅਨੁਸ਼ਾਸਨ ਕਾਰਵਾਈ ਕਰਨ ਦੇ ਪੂਰੇ ਅਧਿਕਾਰ ਦਿੱਤੇ ਹਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦਾ ਮਾਨ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਰਗੇ ਪਾਵਨ ਅਸਥਾਨ ਤੇ ਹੈੱਡ ਗ੍ਰੰਥੀ ਗ੍ਰੰਥੀ ਅਤੇ ਪੰਜਾਬ ਦੇ ਤਿੰਨਾ ਤਖਤਾਂ ਸਹਿਬਾਨਾਂ ਦੇ ਜ਼ਥੇਦਾਰ ਨਿਯੁਕਤ ਕਰਨ ਅਤੇ ਸੇਵਾ ਮੁਕਤ ਕਰਨ ਦਾ ਫੈਸਲਾ ਵੀ ਐਮ ਜ਼ਿੰਮੇਵਾਰੀ ਵੀ ਸਿੱਖ ਸੰਸਥਾ ਵੱਲੋਂ ਬਖਸ਼ੀ ਸ਼ਕਤੀ ਸਦਕਾ ਗੁਰਦੁਆਰਾ ਐਕਟ ਰਾਈ ਐਸਜੀਪੀਸੀ ਨੂੰ ਸੌਂਪੀ ਹੈ ਇਹ ਤਾਂ ਤਾਂ ਠੀਕ ਹੈ ਜ਼ੋਰ ਨਹੀਂ ਹੈ ਤੁਹਾਡਾ ਠੀਕ ਹੈ 1.3 ਹੋ ਗਿਆ ਜੀ 1925 ਦਾ ਜਿਹੜਾ ਐਕਟ ਹੈਗਾ ਇਹਦੇ ਵਿੱਚ ਸਾਰੀ ਜਿਹੜੀ ਅੰਤਰੀ ਕਮੇਟੀ ਹੈ ਉਹਨੂੰ ਪੂਰਨ ਅਧਿਕਾਰ ਹੈ ਕਿ ਉਹ ਕੋਈ ਵੀ ਕਰਮਚਾਰੀ ਜਾਂ ਕੋਈ ਵੀ ਜਟੇ ਸਿੰਘ ਸਾਹਿਬ ਆਲਮੀ ਉਹਨਾਂ ਨੂੰ ਲਾ ਸਕਦੇ ਆ ਹਟਾ ਸਕਦੇ ਆ ਜਿੱਥੇ ਜ ਬਟਾ ਕਲੀਅਰ ਹੈਗਾ ਐਕਟ ਜਿਹੜਾ ਹੈਗਾ ਇਹਦੇ ਵਿੱਚ ਲਿਖਿਆ ਹੋਇਆ ਹੋਰ ਕੁਝ ਹੈ ਜੀ ਤੁਹਾਡਾ ਬਾਕੀ ਤੁਸੀਂ ਤੁਹਾਨੂੰ ਪ੍ਰੈਸ ਨੋਟ ਦੇ ਦਾਂਗੇ ਬਹੁਤ ਤੁਹਾਨੂੰ ਅਸੀ ਸਾਰਾ ਜਿਹੜਾ ਹੁਣ ਤਾਂ ਵਿਸਾ ਦਾ ਇਖੀਫਾ ਪੈਂਡਿੰਗ ਕੀਤਾ ਗਿਆ ਇੰਨੀ ਦਿਨ ਦੇ ਦਰਮਿਆਨ ਸਿਵਾਵਾ ਕੋਣ ਨਿਭਾਏਗਾ ਪ੍ਰਧਾਨ ਸਾਹਿਬ ਜੀ ਕੋਈ ਨਹੀਂ ਉਹਦੇ ਵਿੱਚ ਮੈਂ ਮੈਂ ਦਾ ਹਾਂ ਤਾਂ ਸਿਰ ਵਾਹਿਦ ਜੀ ਦਾ ਖਾਲਸਾ ਵਾਹਿਦ ਜੀ ਦੀ ਪੱਤੇ ਅੱਛੀ ਛੇਤੀ ਹੀ ਫਿਰ ਦੋ ਸੰਗੰਦਰ ਕਮੇਟੀ ਚੱਲਾਂਗੇ ਜਿਹਦੇ ਵਿੱਚ ਫੈਸਲਾ ਕੀਤਾ ਜਾਏਗਾ ਕਿਉਂਕਿ ਸ਼ੋਣੀ ਕਮੇਟੀ ਵੱਡਾ ਹਜ਼ਾਰਾ ਤੇ ਉਹਦੇ ਵਿੱਚ ਵੱਡੀਆਂ ਸਵਾਮਾਂ ਵੱਡੇ ਕਿਉਂਕਿ ਕੋਈ ਵੀ ਮਸਲਾ ਆ ਸਕਦਾ ਜਿਹਦੇ ਪ੍ਰਧਾਨ ਦੇ ਸਹਿਯੋਗ ਜਿਹੜਾ ਉਹ ਮਸਲਾ ਹੱਲ ਨਹੀਂ ਹੋ ਸਕਦਾ ਤੇ ਉਹਦੇ ਲਈ ਸੀ ਇੱਕ ਦੋ ਦਿਨਾਂ ਦੀ ਵੇਕੀ ਜਿਹੜੇ ਅਧਿਕਾਰ ਦੇ ਦਾਂਗੇ ਸੰਗਠਿਤ ਕੰਮ ਦੇ ਵੀ ਆਸ ਸੈਟ ਸੰਮੇਟ ਜਿਹੜੇ ਪ੍ਰਧਾਨ ਦੇ ਜਰੀਏ ਜਿਹੜੇ ਮਤਲਬ ਹੋਣਗੇ ਉਹਦੇ ਤਹਿਤ ਅਸੀਂ ਜਿਹੜਾ ਦੋ ਤਿੰਨ ਦਿਨ ਦੇ ਵਿੱਚ ਮੀਟਿੰਗ ਜਿਹੜੀ ਹੈ ਹੋ ਜੇਗੀ ਤਾਂ ਵਿਚਾਰ ਲੋਕ ਨਾ ਸਮਾਂ ਦਿੱਤਾ ਗਿਆ ਜੀ ਪੁਨਰ ਵਿਚਾਰ ਵਾਸਤੇ ਧਾਮੀ ਸਾਹਿਬ ਨੂੰ ਸਮਾਂ ਨਹੀਂ ਦਿੱਤਾ ਗਿਆ ਅਜੇ ਸਾਡੀ ਜਿਹੜੀ ਕਮੇਟੀ ਐ ਜਿਹੜੀ ਪੰਜਵੇਂ ਐਬਲੀ ਕਮੇਟੀ ਬਣਾਈ ਗਈ ਆ ਉਹ ਕਮੇਟੀ ਜਿਹੜੀ ਐ ਜਾਏਗੀ ਧਾਮੀ ਸਾਹਿਬ ਕੋਲ ਉਹਨਾਂ ਨੂੰ ਬੇਨਤੀ ਕਰੇ ਕੋਈ ਕਿਉਂਕਿ ਉਹਨਾਂ ਦੀਆਂ ਬੰਗੀਆਂ ਸੁਆਵਾਂ ਉਹਨਾਂ ਨੇ ਚੌਥੀ ਕਮੇਟੀ ਨੂੰ 4 ਸਾਲ ਦਿੱਤੀਆਂ ਤੇ ਵੱਡੇ ਵੱਡੇ ਮਸਲੇ ਹੱਲ ਕਰਾਏ ਆ ਤੇ ਵੱਡਾ ਵੱਡਾ ਪ੍ਰਚਾਰ ਜਿਹੜਾ ਧਰਮ ਦਾ ਪ੍ਰਚਾਰ ਐਜੂਕੇਸ਼ਨ ਔਰ ਹੈਲਥ ਦੇ ਤੌਰ ਤੇ ਵੱਡੀਆਂ ਸੁਆਵਾਂ ਉਹਨਾਂ ਨੇ ਦਿੱਤੀਆਂ ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਾ ਕੇ ਵੇ ਤੁਸੀਂ ਇਹ ਸਵਾਮਾ ਮੁਰਕ ਕੇ ਜਿਹੜੀ ਆ ਜਾਰੀ ਰੱਖੋ ਤਾਂ ਕਿ ਕੌਮ ਦਾ ਪੰਥ ਦਾ ਜਿਹੜਾ ਭਲਾ ਹੋਵੇ। ਪਰ ਸਰ ਤੁਸੀਂ ਕਿਹਾ ਕਿ ਜਿਹੜੀ ਫੈਸਲਾ ਹੋਇਆ ਉਹ ਜਨੈਲ ਹਸ ਸਿੰਘ ਨੂੰ ਲੈ ਕੇ ਉਹ ਸਾਰੀ ਅੰਤਰੀ ਕਮੇਟੀ ਦਾ ਸਮੂੱਚਾ ਫੈਸਲਾ ਸੀ। ਮੈਂ ਪ੍ਰਧਾਨ ਸਾਹਿਬ ਨੂੰ ਕਿਉਂ ਆਨਾ ਆਪਣੇ ਸਰ ਦੇ ਉੱਤੇ ਸਾਰਾ ਕੁਝ ਲੈਣਾ ਪਿਆ। ਦੇਖੋ ਪ੍ਰਧਾਨ ਜੀ ਜਿਹੜੇ ਨਾ ਦੂਜੇ ਪ੍ਰਧਾਨ ਜੀ ਮੁਖੀ ਹੁੰਦੇ ਐ। ਮੁਖੀ ਜੋ ਜਨੈਲ ਹੋਵੇ ਜਨੈਲ ਆਪਣੇ ਸੱਤੇ ਜ਼ਿੰਮੇਵਾਰੀ ਲੈਂਦਾ। ਪਰ ਜਿਹੜਾ ਫੈਸਲਾ ਅੱਜ ਵੀ ਅਸੀਂ ਕਹਿੰਨੇ ਆ ਪ੍ਰੈਸ ਨੋਟ ਵੀ ਕਹਿੰਨੇ ਆ ਕਿ ਜਿੰਨੀ ਅੰਤਰ ਕਮੇਟੀ ਆ ਹਰ ਇੱਕ ਦੇ ਵਿਚਾਰ ਹਰ ਇੱਕ ਨਾਲ ਸਲਾਹ ਕਰਕੇ ਇਕੱਲੇ ਇਕੱਲੇ ਦੇ ਵਿਚਾਰ ਲੈ ਕੇ ਪਤਾਜੀ ਨੇ 1.5 ਘੰਟੇ ਲਾ ਕੇ ਜਿਹੜਾ ਉਹ ਫੈਸਲਾ ਲਿਆ ਰਿਹਾ ਗਾਇਨੀ ਹਰਜੀਤ ਸਿੰਘ ਦਾ ਕੋ ਜਿਹੜਾ ਦੱਸਿਆ ਗਿਆ ਆ ਜਿਹੜਾ ਵਿਕਸਾਬਨੋ ਕਿ 1925 ਦੇ ਅੰਸ਼ ਵਿੱਚ ਜਿੰਨੇ ਵੀ ਸ਼ੋਮੀ ਕਮੇਟੀ ਦੇ ਸਿੱਤੀ ਅਧਿਕਾਰ ਆ ਕਾਨੂੰਨੀ ਅਧਿਕਾਰ ਆ ਉਹ ਦੱਸ ਦੋ ਹਾਂ ਤੇ ਧਰਮਪਰਚਾਰ ਦੀ ਮਹਿੰਮ ਆ ਇਹ ਸਾਰੇ ਅਧਿਕਾਰ ਜਿਹੜੇ ਆ ਉਹ ਐਸਜੀਪੀਸੀ ਕੋਲ ਆ ਤੇ ਜਿੰਨੇ ਵੀ ਗਰਾਤੀ ਸਿੰਘ ਆ ਜਾਂ ਜਿੰਨੇ ਵੀ ਸਰਵਿਸ ਰੂਲ ਆ ਜਿੰਨਾ ਵੀ 22000 ਆਪਣਾ ਮੁਲਾਜ਼ਮ ਹੈਗਾ ਉਹਦੇ ਵਿੱਚ ਅੱਗੇ ਸਤਕਾਰਯੋਗ ਸਾਡੇ ਸਤਜਨ ਜੀ ਦੇ ਦਰਵਾਜ਼ਾ ਤੇ ਗ੍ਰਾਂਥੀ ਸਵਾਰ ਇਥੋਂ ਤੱਕ ਕਿ ਤਿੰਨ ਤਤਾਂ ਦੇ ਜਿ세 ਦਾ ਸਵਾਮੀ ਜਿਹੜਾ ਉਹ ਛੋਵੀ ਕਮੇਟੀ ਦੇ ਅਧਿਕਾਰ ਖੇਤਰ ਹੈ ਉਹ ਹੀ ਲੌਂਦੇ ਆ ਉਹ ਹੀ ਸਵਾਮਾ ਦਿੰਦੇ ਆ ਤੇ ਜਦੋਂ ਕੋਈ ਵੀ ਹੁੰਤਾਂ ਨਹੀਂ ਆਉਂਦੀ ਐ ਕਿਤੇ ਵੀ ਕੋਈ ਰੱਬਟ ਆਉਂਦੀ ਐ ਤ ਉਹਦੀਆਂ ਸਵਾਮਾ ਵੀ ਜਿਹੜੀਆਂ ਉਹ ਐਸਜੀਪੀਸੀ ਦੀ ਅੰਦਰ ਕਮੇਟੀ ਲੈਂਦੀ ਆ ਵਾਪਸ ਕੋਈ ਵੀ ਸੈਂਮੀ ਸਰ ਬੋਰਡ ਆਪਣੇ ਡਰੈਸ ਕੋਡ ਦੇ ਵਿੱਚ ਰਹਿੰਦੇ ਨੇ ਕੋਈ ਕੋਡ ਫਲਟਰੀ ਪਾ ਸਕਦੇ ਆ ਉਹ ਜਿਹੜੇ ਇਹੋ ਜਿਹੇ ਅਲੀਗੇਸ਼ਨ ਲੱਗਣੇ ਉਹਨਾਂ ਨੂੰ ਤਾਂ ਇਹ ਜੈ ਤੁਹੇ ਦੇਖੋ ਕਿ ਮੈਂ ਤੁਹਾਨੂੰ ਬੇਨਤੀ ਕਰਦਿਆਂ ਜਿਨੇ ਡਰੈਸ ਧਾਰਨ ਕਰਖਣੀ ਹੈ ਜਿਨੇ ਧਰਮ ਤੇ ਪਹਿਰਾ ਦੇਣਾ ਹੈ ਜਿਨੇ ਪੰਛ ਕੂਮ ਦੀ ਗੱਲ ਕਰਨੀ ਆ ਉਹਦੇ ਤੇ ਪਹਿਰਾਵਾ ਜਿਹੜਾ ਨਾ ਜਿੱਦਾਂ ਦਾ ਪਾਉਂਦਾ ਤੁਹਾਨੂੰ ਪਹਿਰਾ ਉਹਦੀਆਂ ਭਟੀਆਂ ਜੁਮੇਵਾਰੀਆਂ ਮੰਨਣੀਆਂ ਤਜੇ ਉਹਦਾ ਜੰਗੀਆਂ ਬਾਗੀਆਂ ਦੇ ਵਿੱਚ ਹੀ ਕਿਤੇ ਕਾਨੂੰ ਹੋਵੇ ਦਿਰਾਵੋ ਮਹਿਸੂਸ ਹੋਵੇ ਤਾਂ ਫਿਰ ਨਿਗਰਾਨ ਜਿਹੜੇ ਆ ਉਹ ਐਜਪੀਸੀ ਆ ਉਹਨੇ ਫਿਰ ਫੈਸਲਾ ਲੈਣਾ ਹੁੰਦਾ ਸਰ ਸਾਹਿਬ ਧਾਮੀ ਸਾਹਿਬ ਜਿਹੜਾ ਬੋਸ ਪਾਈਸ ਤੋਂ ਉਹਨਾਂ ਨੇ ਬ੍ਰੀਫ ਕਾਰਨ ਦੱਸਿਆ ਜਿਹੜਾ ਜਿਹੜਾ ਕਹਿੰਦੇ ਹੱਥ ਦੇ ਸੱਤ ਫਾਰਕ ਜਿਹੜਾ ਜਿਹੜਾ ਜਦੇਰਾ ਸਾਹਿਬ ਨੇ ਬੋਸ ਪਾਈਸ ਕਿ ਇਹਦੇ ਉਹਨਾਂ ਦੇ ਸਿਫੇ ਦੇ ਵਿੱਚ ਕੋਈ ਹੋਰ ਕਾਰਨ ਵੀ ਦੱਸਿਆ ਕੋਈ ਦਵਾ ਸੀ ਉਹਨਾਂ ਦੇ ਉੱਤੇ ਅੱਛੀ ਹੁਣੇ ਪੰਚਤ ਮੰਚੇ ਜਿਹਦਾ ਸਾਹ ਨੂੰ ਮਿਲ ਜਾ ਰਹੇ ਆ ਕਿਉਂਕਿ ਅਧਿਕਾਰ ਖੇਤਰ ਜਿਹੜੇ ਆ ਨਾ 1925 ਦੇ ਤਹਿਤ ਜਿਹੜੇ ਵੀ ਅਧਿਕਾਰ ਜਿਹਨੂੰ ਹੋਰ ਡਿਸਕਸ਼ਨ ਕਰਨ ਜਾ ਰਹੇ ਆ ਵੀ ਆਹ ਅਧਿਕਾਰ ਖੇਤਰ ਜਿਹੜੇ ਆ ਜਿਹਦਰ ਕਾਲਤਾ ਸਾਹਿਬ ਦੇ ਆ ਤੇ ਆਹ ਅਧਿਕਾਰ ਖੇਤਰ ਜਿਹੜੇ ਆ ਐਜਪੀਸੀ ਦੇ ਤੇ ਜਿਹਦਰ ਸਾਹਿਬ ਨੂੰ ਕਿਹ ਕਹੋ ਕਿ ਜਿੱਥੇ ਸਾਨੂੰ ਜਾਣਕਾਰੀ ਨਹੀਂ ਸੀ ਅਧਿਕਾਰ ਖੇਤਰ ਦੀ ਹਾਂਜੀ ਜਿੱਥੇ ਸਾਹਿਬ ਨੂੰ ਉਹਨਾਂ ਦੇ ਅਧਿਕਾਰ ਖੇਤਰ ਜਾਣਦੇ ਨਹੀਂ ਸੀ ਜਿਹੜਾ ਕਿਖੋ ਇਹਦੇ ਲਈ ਅਸੀਂ ਨਹੀਂ ਕੋਈ ਕਹਿੰਦੇ ਸਾਡੀ ਸੁਪਰੀਮ ਅਥਾਰਟੀ ਆ ਜਿਹਦਰ ਤੇ ਕਿਤੇ ਵੀ ਕੋਈ ਨਾ ਕੋਈ ਤੇ ਬੰਦਾ ਮੈਂ ਬੋਲਣਾ ਪਿਆ ਮੇਤੇ ਵੀ ਕੋਈ ਭੁੱਲ ਹੋ ਸਕਦੀ ਹੈ ਗਲਤੀ ਹੋ ਸਕਦੀ ਹੈ ਪਰ ਜਹੇਦਾਰ ਨੂੰ ਅਸੀਂ ਸਰਵੋੱਚ ਮੰਨਦੇ ਆ ਜਹੇਦਾਰ ਦੇ ਜੋ ਫੈਸਲੇ ਆ ਉਸ ਫੈਸਲੇ ਤੇ ਅਸੀਂ ਦਰੇ ਨੇ ਤੇ ਇਹ ਆ ਬੇਨਤੀ ਕਰਨ ਵਿਚਾਰਾ ਹੁੰਦੀਆਂ ਵਿਚਾਰਾ ਕੰਨ ਜਾਣਾ ਪੈਂਦਾ ਕੋ ਹਰ ਜ਼ਾਇਰਾ ਜੇ ਸੋਮਨੀ ਕਮੇਟੀ ਨੂੰ ਚਲਾਉਣਾ ਅਕਾਲ ਤਖ ਦੇ ਸੈਕਰੀਟਰੀ ਨੂੰ ਚਲਾਉਣਾ ਉਹ ਵਿਚਾਰਾ ਜਿਹੜੀਆਂ ਹੋਣੀਆਂ ਚਾਹੀਦੀਆਂ ਤੇ ਉਹਦੇ ਤਹਿਤ ਕਿਤੇ ਵੀ ਕੋਈ ਨੀਵਾ ਪਾਣੋਂ ਹੁੰਦਾ ਜੇ ਦੂਧ ਦੇ ਤੇ ਆਪਾਂ ਨੂੰ ਵਿਚਾਰ ਰੱਖਣੀਆਂ ਗੈਰਨੀ ਜਦੋਂ ਨੰਬਰ ਤੋਂ ਲਗਾਤਾਰ ਸਵਾਲ ਚੱਕੇ ਜਾ ਰਹੇ ਆ ਤੁਹਾਡੇ ਵੱਲੋਂ ਵੱਡੇਓ ਸ਼੍ਰੋਮਣੀ ਕਾਲੀਦਾਵ ਦੀ ਭਰਤੀ ਨੂੰ ਵੀ ਉਹਨਾਂ ਨੂੰ ਗੋਗਸ ਦੱਸਿਆ ਗਿਆ ਹੈ ਇਹ ਵੀ ਇਸ਼ਾਰਾ ਕੀਤਾ ਗਿਆ ਹੈ ਕਿ ਸੁਪੀਰ ਕਾਦਨ ਦੀ ਪ੍ਰਧਾਨਗੀ ਬਚਾਉਣ ਲਈ ਜਿਹੜਾ ਗੋਗਸ ਭਰਤੀ ਕੀਤੀ ਜਾ ਰਹੀ ਹੈ ਬਿਲਕੁਲ ਗਲਤ ਹੈ ਜੀ ਜਿਹੜੀ ਭਰਤੀ ਹੈਗੀ ਉਹ ਬਿਲਕੁਲ ਨਿਯਮ ਦੇ ਅਨੁਸਾਰ ਹੋ ਰਹੀ ਹੈ ਜਿਵੇਂ ਦੱਸਿਆ ਗਿਆ ਇੱਕ ਤਰ੍ਹਾਂ ਹੁੰਦੀ ਹੈ ਕਿ ਤਰੀਕਾ ਹੁੰਦਾ ਵਰਤੀ ਕਰਨ ਦਾ ਉਹ ਸਾਰਾ ਕੁਝ ਚੱਲ ਰਿਹਾ ਹੈ ਇਹਦੇ ਨਾਲ ਮੈਂ ਤੁਹਾਨੂੰ ਇੱਕ ਹੋਰ ਦੱਸ ਦੇਣਾ ਕਿ ਜਿਹੜੇ ਯਾਨੀ ਹਰਪ੍ਰੀਤ ਸਿੰਘ ਜੀ ਉੱਤੇ ਜਿਹੜੇ ਦੋਸ਼ ਲੱਗੇ ਸਨ ਕਿਉਂਕਿ ਆਪਾਂ ਉਹ ਤੋਂ ਪ੍ਰੈਸ ਕਾਨਫਰੰਸ ਨਹੀਂ ਕਰ ਸਕੇ ਜਲਦੀ ਕਿਤੇ ਜਾਣਾ ਸੀ ਸੋ ਜਿਹੜੀ ਮੀਟਿੰਗ ਹੋਈ ਸੀ 10 ਫਰਵਰੀ ਵਾਲੇ ਦਿਨ ਉਹਦੇ ਵਿੱਚ ਰਿਪੋਰਟ ਦੇ ਜਿਹੜੇ ਅਹਿਮ ਤੱਥ ਹੈਗੇ ਨੇ ਉਹ ਸੇ ਤੁਹਾਨੂੰ ਦੱਸ ਦਿੰਨੇ ਆ ਬਰੀਫ ਕਰਕੇ ਯਾਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਕੁਕਰਮਾ ਤੇ ਪਰਦਾ ਪਾਉਣ ਲਈ ਤੱਕ ਸ੍ਰੀ ਦਮਦਮਾ ਸਾਹਿਬ ਜੀ ਦੀ ਮਰਿਆਦਾ ਦੀਆਂ ਧੱਜੀਆਂ ਉਡਾਂਦੇ ਔਰ ਗੁਰਬਾਣੀ ਦੇ ਸ਼ਬਦ ਕੀਰਤਨ ਨੂੰ ਅਧ ਵਿਚਾਲੇ ਰੁਕਵਾ ਕੇ ਆਪਣਾ ਨਿੱਜੀ ਸਪਸ਼ਟੀਕਰਨ ਮਰਿਆਦਾ ਦੀ ਪਰਵਾਹ ਕੀਤੇ ਬਗੈਰ ਸਾਹਮਣੇ ਜਬਰੀ ਖੜੇ ਕਰਕੇ ਪੰਜ ਪਿਆਰੇ ਸਿੰਘ ਸਾਹਿਬਾਂ ਜਿਹੜੇ ਸਾਝੀ ਪੰਜ ਪਿਆਰਿਆਂ ਨੂੰ ਪੇਸ਼ ਕਰਕੇ ਪੰਜੋਂ ਪਿਆਰਿਆਂ ਦਾ ਕੋਰ અપਮਾਨ ਕੀਤਾ ਹੈ ਜਿੰਨਾ ਗੰਭੀਰ ਦੋਸ਼ਾਂ ਦਾ ਸਪਸ਼ਟੀਕਰਨ ਆਪਣੇ ਬਣਾਈ ਮਰਿਆਦਾ ਮੁਤਾਬਕ ਦੇ ਕੇ ਯਾਨੀ ਹਰਪ੍ਰੀਤ ਸਿੰਘ ਜੀ ਨੇ ਪੱਲਾ ਝਾੜ ਕੇ ਉਚਾੜਨ ਦੀ ਕੋਸ਼ਿਸ਼ ਕੀਤੀ ਉਹਨਾਂ ਵਿੱਚ ਵਿਦੇਸ਼ ਯਾਤਰਾਵਾਂ ਦੇ ਵਿੱਚ ਵੀ ਉਹ ਕਿਸੇ ਬੀਬੀ ਨੂੰ ਲੈ ਕੇ ਜਾਂਦੇ ਆਂ ਔਰ ਉਹਦੇ ਬਾਰੇ ਪੱਲਾ ਝਾੜਦੇ ਆਂ ਸਾਰਾ ਕੁਝ ਵੀ ਵਿਦੇਸ਼ ਜਾਣਾ ਤਰੀਕੇ ਨਾਲ ਲੈ ਕੇ ਜਾਣਾ ਆਪਣੀ ਨਜ਼ਦੀਕੀ ਰਿਸ਼ਤੇਦਾਰ ਬੀਬੀ ਨਾਲ ਜਿਹੜੇ ਜੋ ਵੀ ਇਹਨਾਂ ਦੇ ਸਨ ਜਿਹੜੀ ਸ਼ਗਿਹਤ ਆਈ ਸੀ ਗੁਰਪ੍ਰੀਤ ਸਿੰਘ ਜੀ ਵੱਲੋਂ ਉਹ ਗੰਭੀਰ ਜਿਹੜੇ ਦੋਸ਼ ਲੱਗੇ ਆਂ ਗੁਰੂ ਦੀ ਗੋਲਕ ਦਾ ਜਿਹੜਾ ਦਸਵੰਦ ਹੁੰਦਾ ਉਹਦੇ ਤਰੀਕੇ ਨਾਲ ਜੋ ਬਾਕੀ ਸਿੰਘ ਸਾਹਿਬ ਪਹਿਲਾਂ ਜਮਾ ਕਰਵਾਉਂਦੇ ਰਹੇ ਨੇ ਉਹ ਵੀ ਨਹੀਂ ਕਰਵਾਇਆ ਸੀ ਰਿਕਾਰਡ ਸਾਰਾ ਚੈੱਕ ਕੀਤਾ ਯਾਨੀ ਮਲ ਸਿੰਘ ਜੀ ਔਰ ਗਿਆਨੀ ਪਰਲੋचन ਸਿੰਘ ਜੀ ਅਨੰਦਪੁਰ ਸਾਹਿਬ ਵਾਲੇ ਉਹ ਸਾਰੇ ਹੀ ਪਹਿਲਾਂ ਜਿਹੜਾ ਸੀ ਉਹ ਸ਼੍ਰੋਮ ਜਿਹੜਾ ਹੁੰਦਾ ਹੈ ਸੇਵਾ ਫਲ ਉਹ ਜਮਾ ਉਥੇ ਕਰਵਾਉਂਦੇ ਰਹੇ ਹੈਗੇ ਆ ਇਹ ਤਾਂ ਹਰਿਆਣੇ ਜਾਨਕ ਖਾਨ ਕੀ ਵਾਰ-ਵਾਰ ਸੰਪਰਕ ਕਰਨ ਦੇ ਬਾਅਦ ਵੀ ਯਾਨੀ ਹਰਪ੍ਰੀਤ ਸਿੰਘ ਜੀ ਨੇ ਆਪਣੇ ਪੱਕੇ ਪੇਸ਼ ਕਰਨ ਲਈ ਕਮੇਟੀ ਨਾਲ ਸਹਿਯੋਗ ਨਹੀਂ ਕੀਤਾ ਉਪਰੋਕਤ ਤੋਂ ਇਲਾਵਾ ਸਿੰਘ ਸਹਿਬਾਨਾ ਦੇ ਰੁਤਬੇ ਤੇ ਹੁੰਦੇ ਹੋਏ ਮਰਿਆਦਾ ਦੀ ਉਲੰਘਣਾ ਕਰਨੀ ਪਤਿਤ ਪਰਿਵਾਰਾਂ ਦੇ ਅਨੰਦ ਕਾਰਜਾਂ ਦੀਆਂ ਅਰਦਾਸਾਂ ਕਰਨੀਆਂ ਇੱਕ ਹੋਰ ਗੰਭੀਰ ਦੋਸ਼ ਹੈ ਸ੍ਰੀ ਅਕਾਲ ਤਖਤ ਸਾਹਿਬ ਦੇ ਐਕਟਿੰਗ ਜਥੇਦਾਰ ਹੁੰਦੇ ਆ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਨਰਾਦਰ ਅਤੇ ਬੇਅਦਬੀਆਂ ਦੀਆਂ ਘਟਨਾਵਾਂ ਦੀਆਂ ਗੰਭੀਰ ਗੰਭੀਰ ਸ਼ਿਕਾਇਤਾਂ ਮਿਲਣ ਅਤੇ ਤੱਥ ਸਾਹਮਣੇ ਆ ਜਾਣ ਤੋਂ ਬਾਅਦ ਵੀ ਨਜ਼ਰ ਅੰਦਾਜ਼ ਕਰਕੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ ਉਪਰੋਕਤ ਤੋਂ ਇਲਾਵਾ ਹੋਰ ਬਹੁਤ ਸਾਰੇ ਗੁਨਾਹ ਵਿਸਤਾਰਜਨਕ ਰਿਪੋਰਟ ਵਿੱਚ ਦਰਜ ਹਨ ਬਿਲਕੁਲ ਸਾਹਿਬ ਇੱਕ ਤੁਹਾਡੇ ਬਾਰੇ ਉਹਨਾਂ ਦੀ ਜਿਹੜੀ ਸ਼ਬਦਾਂ ਦੀ ਉਹ ਕਿਤੇ ਜੀ ਇਹਨਾਂ ਦਾ ਕਰਨਾਲ ਦੇ ਵਿੱਚ ਬੁੱਤ ਲੱਗਣਾ ਚਾਹੀਦਾ ਹੈ ਹਰਿਆਣਾ ਕਮੇਟੀ ਦੇ ਲਈ ਤੁਹਾਨੂੰ ਜ਼ਿੰਮੇਵਾਰ ਦੱਸਿਆ ਬਹੁਤ سارے ਕਬਲਿਆਂ ਦਾ ਜ਼ਿਕਰ ਕੀਤਾ ਉਹਦੇ ਬਾਰੇ ਤੁਹਾਡਾ ਕੀ ਦੇਖੋ ਐਂ ਜੀ ਮੈਂ ਤੁਹਾਨੂੰ ਇਹਦੇ ਦੇਖੋ ਜੋ ਵੀ ਹੈਗਾ ਸਾਰਾ ਕੁਝ ਇੱਕ ਸਬਕਮੇਟੀ ਹੈ ਜਿਵੇਂ ਆਪਾਂ ਹੋਣੇ ਕਮੇਟੀਿੰਗ ਕਰ ਰਹੇ ਆ ਸਾਰੇ ਆਪਾਂ ਮੈਂਬਰ ਸਹਿਬਾਨ ਅੰਤਰੀਂ ਕਮੇਟੀ ਦੇ ਵਿੱਚ ਜਦੋਂ ਕੋਈ ਚੀਜ਼ ਪਾਸ ਹੋ ਜਾਂਦੀ ਹੈ ਉਹ ਪਾਸ ਹੋਣ ਤੋਂ ਬਾਅਦ ਫਿਰ ਉਹਦੀ ਸਬਕਮੇਟੀ ਬਣਦੀ ਹੈ ਪਰਚੇਸ ਕਮੇਟੀਆਂ ਹੁੰਦੀਆਂ ਨੇ ਹੋਰ ਕਮੇਟੀਆਂ ਹੁੰਦੀਆਂ ਇੱਕ ਨਿਯਮ ਹੁੰਦਾ ਹੈ ਇੱਕ ਨਿਯਮ ਦੇ ਅਨੁਸਾਰ ਹੀ ਸਾਰੀ ਪਰਚੇਸ ਜਾਂ ਜੋ ਕੁਝ ਵੀ ਹੈ ਉਹ ਪਰਚੇਸ ਉਹਦੇ ਮੁਤਾਬਕ ਹੁੰਦਾ ਹੈਗਾ ਸੋ ਇਹ ਇਲਜ਼ਾਮ ਲਗਾਉਣੇ ਬੜੇ ਸੌਖੇ ਹੁੰਦੇ ਆ ਲੇਕਿਨ ਇਲਜ਼ਾਮਾਂ ਨੂੰ ਪ੍ਰੂਫ ਕਰਨਾ ਇਲਜ਼ਾਮ ਤੇ ਕਿਸੇ ਤੇ ਵੀ ਕੋਈ ਲਾ ਸਕਦਾ ਹੈ ਲੇਕਿਨ ਜਿੱਦੇ ਚ ਸੱਚ ਕਿੰਨਾ ਹੈਗਾ ਉਹ ਸੱਚ ਜਿਹੜਾ ਹੈਗਾ ਉਹ ਸਾਹਮਣੇ ਆਣਾ ਇੱਕ ਹੋਰ ਚੀਜ਼ ਹੁੰਦੀ ਹੈ ਜਿਹੜੀ ਸਾਹ ਜਿਹੜੀ ਮੇਰੇ ਬੇਲੇ ਕਰਦੇ ਪਏ ਉਹ ਵਿਦੇਸ਼ ਨਾਲ ਜਾਂਦੀ ਨਹੀਂ ਜੰਦੇ ਤਾਂ ਨਹੀਂ ਉਹ ਬੀਬੀ ਦੇ ਨਾਲ ਕੋਈ ਗੱਲਬਾਤ ਬਈ ਔਰ ਕਾਟ ਹੋਇਆ ਉਹਦੇ ਬਿਆਨ ਜੀ ਨਹੀਂ ਉਹਨਾਂ ਦੇ ਰਿਕਾਰਡ ਅਸੀਂ ਐਂਜ ਨਹੀਂ ਬਿਆਨ ਕਰ ਸਕਦੇ ਕਿਉਂਕਿ ਉਹ ਇੱਕ ਮਾਮਲਾ ਦੂਸਰਾ ਹੈ ਠੀਕ ਹੈ ਨਾ ਲੇਕਿਨ ਉਹਦੀਆਂ ਜਿਹੜੀਆਂ ਫੋਟੋਗ੍ਰਾਫਸ ਜਿਹੜਾ ਹੋਰ ਕੁਝ ਹੈ ਤਸਵੀਰਾਂ ਹੈਗੀਆਂ ਉਹ ਸਾਰਾ ਕੁਝ ਸਾਡੇ ਕੋਲ ਹੈਗਾ ਮੈਂ ਇੱਕ ਬੇਨਤੀ ਹੈ ਜੀ ਇੱਕ ਮਿੰਟ ਦੀ ਗੱਲ ਨਹੀਂ ਇੱਕ ਮਿੰਟ ਇਹ ਬੀਬੀ ਦੀ ਜੇ ਆਪਾਂ ਗੱਲ ਨੂੰ ਇਹ ਬੀਬੀ ਸ਼੍ਰੋਮਣੀ ਕਮੇਟੀ ਦੀ ਮੁਲਾਜ਼ਮ ਸੀ ਤੇ ਆ ਧਾਰਮਿਕ ਅਧਿਆਪਕ ਸੀ ਇਹਨੂੰ ਇਹਨੂੰ ਪਤਾ ਲੱਗਾ ਕਿ ਗਿਆਨੀ ਹਰਪ੍ਰੀਤ ਸਿੰਘ ਉਹ ਯਾਰ ਇੱਕ ਤਰੀਕਾ ਮੈਂ ਇੱਕ ਮੈਂ ਬੇਨਤੀ ਕਰਦਾ ਇੱਕ ਮਿੰਟ ਲੈਣਾ ਜਿਹੜਾ ਕੱਲ ਦਾ ਹੀ ਈਸ਼ੂ ਆ ਦੇਖੋ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਆਪਣੇ ਭਾਸ਼ਣ ਦੇ ਵਿੱਚ ਇਹ ਗੱਲ ਕਹੀ ਹੈ ਕਿ ਸ਼੍ਰੋਮਣੀ ਕਮੇਟੀ ਲਟੇਰੀਆਂ ਦੀ ਜਮਾਤਿਆ ਤਲ ਗਿਆ ਉਹਨੇ ਜੇ ਇਸ ਬੰਦੇ ਨੇ 20 ਸਾਲ 30 ਸਾਲ ਆਪਣਾ ਟੱਬਰ ਪਾਲਿਆ ਹੋਵੇ ਗੁਰੂ ਦੀ ਗੋਦ ਨਾ ਪਾਲਿਆ ਹੋਵੇ ਤੇ ਇੰਡੀਆਂ ਪਤਨੀਆਂ ਨੇ ਤਿੰਨ ਤਿੰਨ ਤਰਕੀਆਂ ਲਈਆਂ ਹੋਣ ਤੇ ਹੈਡ ਗਰੰਟੀ ਮੁਕਸਰ ਹੋਵੇ ਤੋਂ ਉਤੋਂ ਬਾਅਦ ਜੰਮੂਆ ਸਾਹਿਬ ਜਾਵੇ ਤਾਂ ਫਿਰ ਜੰਮੂਆ ਸਾਹਿਬ ਦਾ ਜਹੇਦਾ ਲੱਗੇ ਕਿਥੇ ਅਕਾਲ ਤਰ ਦਾ ਕਾਜਕਾਰੀ ਜੱਦੇ ਆ ਜੀ ਹਾਂ ਜੀ ਲਾਇਆ ਕਿੰਨੇ ਮੇਰੀ ਬੇਨਤੀ ਸੁਣੋ ਮੈਂ ਮੇਰੀ ਜੀ ਮੇਰੀ ਬੇਨਤੀ ਹੈ ਨਾ ਉਹਨੂੰ ਥੋੜਾ ਤੇ ਉਹਨਾਂ ਨੇ ਉਹ ਨਾਲੇ ਇੰਨੀ ਸਵਾਮਾ ਲੈਣ ਦੇ ਬਾਵਜੂਦ 30 ਸਾਲ ਗੁਰੂ ਦੀ ਗੋਲਕ ਦੇ ਨਾਲ ਆਪਣਾ ਟੱਬਰ ਪਾਲਣਾ ਤੇ ਅੱਜ ਕਹਿੰਦਾ ਡਿਟੇਰੀਆ ਪਹਿਲਾਂ ਨਹੀਂ ਕਿਉਂ ਨਹੀਂ ਕਿਹਾ ਮਹੀਨਾ ਪਹਿਲਾਂ ਤਾਂ ਕਿਉਂ ਨਹੀਂ ਕਿਹਾ 30 ਸਾਲ ਕਿਉਂ ਨਹੀਂ ਕਿਹਾ ਇਹਦਾ ਅਸੀਂ ਜਵਾਬ ਮੰਗਦੇ ਆ ਵਾਹਿਗੁਰੂ ਜੀ ਘਰ ਖਾਲਸਾ ਵਾਲਾ ਆਰੇ ਤੁਸੀਂ ਸਤਕਾਰਯੋਗ ਸਾਡੀ ਛੋਟੇ ਜਿਹੇ ਬੰਦਿਆਂ ਦੀ ਗੱਲ ਕਰਿਆ ਬਚਾਉਂਦੇ ਆ ਪਰ ਥੋੜਾ ਜਿਆਦਾ ਯਾਰ ਕੱਲ੍ਹ ਕੱਲ੍ਹ ਤੁਸੀਂ ਨਹੀਂ ਕਰ ਬੋਗੇ ਪ੍ਰੇਨ ਸਾਹਿਬ ਅੱਜ ਦੀ ਮੀਟਿੰਗ ਜਿਹੜੀ ਹੈ ਉਹ ਤਾਂ ਮੇਨ ਅਜੰਡਾ ਹਰਜਿੰਦਰ ਸਿੰਘ ਧਾਮੀ ਦਾ ਅਸਤੀਫਾ ਸੀ ਕੀ ਗੱਲਬਾਤ ਹੋਈ ਮੀਟਿੰਗ ਦੇ ਵਿੱਚ ਕਿਉਂਕਿ ਪ੍ਰੈਸ ਕਾਨਫਰੰਸ 'ਚ ਉਹਨਾਂ ਨੇ ਕਿਹਾ ਕਿ ਅਸੀਂ ਅਪੀਲ ਕਰਾਂਗੇ ਕਿ ਧਾਮੀ ਸਾਹਿਬ ਅਪੀਲ ਸੇਵਾਵਾਂ ਜਾਰੀ ਰੱਖਣ ਕਿਉਂਕਿ ਉਹਨਾਂ ਦਾ ਕਾਰਜਕਾਲ ਬਹੁਤ ਵਧੀਆ ਰਿਹਾ ਹੈ ਅ ਦੇਖੋ ਜਿਹੜਾ ਉਹਨਾਂ ਨੇ ਸਟੇਟਮੈਂਟ ਕੋਈ ਦਿੱਤੀ ਹੈ ਉਹ ਤੇ გარਦਾ ਤੁਸੀਂ ਜਿਹੜਾ ਅੰਦਰ ਗੱਲ ਹੋ ਰਹੀ ਸੀ ਉਹ ਉਸ ਅਜੰਡੇ ਤੇ ਵਿਚਾਰ ਕੀਤਾ ਗਿਆ ਜਿਹੜਾ ਅਸੀਂ ਤੋ ਤਿੰਨ ਮੈਂਬਰ ਸੀਗੇ ਆਪਦੇ ਜਿਹੜੇ ਸਾਡਾ رائے ਦਿੱਤੀ ਹੈ ਜਿਹੜੀ ਤਿੰਨ ਮੈਂਬਰਾਂ ਨੇ ਅੰਦਰਲੇ ਹਾਲਾਤ ਦੇਖ ਕੇ ਜੋ ਸੱਚ ਆ ਵੀ ਇਹ ਨਹੀਂ ਲੱਗ ਰਿਹਾ ਕੋਈ ਪ੍ਰਧਾਨ ਹਾਮੀ ਸਾਹਿਬ ਚਲੇ ਜਾਣ ਤੇ ਕੋਈ ਬੰਦਾ ਹੋਰ ਉਦੋਂ ਵਧੀਆ ਕੰਮ ਕਰੇ ਅੱਜ ਦੇ ਅਡਜੈਕਟਿਵ ਮੈਂਬਰ ਇਨੀ ਸਾਨੂੰ ਨਾ ਗਿਆ ਇਹਦਾ ਇਹ ਮਤਲਬ ਨਹੀਂ ਵੀ ਅਸੀਂ ਧਾਮੀ ਸਾਹਿਬ ਦੇ ਸਾਰੇ ਕੰਮਾਂ ਨੂੰ ਅਪਰੀਸ਼ੀਏਟ ਕਰਦੇ ਆਂ ਜਾਂ ਸਹਿਮਤ ਮੌਜੂਦਾ ਜਿਹੜਾ ਹਾਊਸ ਦਾ ਸਿਸਟਮ ਆ ਉਹਦੇ ਚ ਡਿਜੈਕਟਰ ਵਿੱਚ ਸਾਨੂੰ ਨਹੀਂ ਲੱਗਦਾ ਅਸੀਂ ਸਾਰੇ ਹਾਲਾਤ ਡਿਸਕਸ ਬਈ ਗੱਲਾਂ ਪਰਸਨਲ ਕਰਨ ਵਾਲੀਆਂ ਕਿ ਨਹੀਂ ਕਰਨ ਵਾਲੀਆਂ ਉਹਦੇ ਮਤਲਬ ਸਾਡਾ ਹੀ ਫੈਸਲਾ ਸੀ ਆਪਰਮਾਨ ਕਰ ਦੋ ਨਹੀਂ ਨਹੀਂ ਇਹ ਸਭ ਪੈਂਡਿੰਗ ਦਾ ਹੈ ਸਰ ਅਸੂਰਣੀ ਗੱਲ ਇਹ ਆ ਹਨਨੀ ਦੀ ਗੱਲ ਆ ਕਿ ਅਸੀਂ ਵਿਰੋਧੀ ਵਿਰੋਧ ਚ ਤਿੰਨ ਮੈਂਬਰ ਪਿਛਲੀ ਵਾਰੀ ਖੜਕੇ ਅਸੀਂ ਦੋ ਅਸੀਂ ਪਹਿਲਾਂ ਹੁੰਦੇ ਆ ਅਸੀਂ ਤਾਂ ਆਪਰਮਾਨ ਕਰਨੇ ਵੀ ਪ੍ਰਧਾਨ ਬਣੇ ਰਹਿਣ ਤੇ ਵੀ ਉਹ ਜਿਹੜੇ ਸਾਡੇ ਨਾਲ ਬਹੁਤ ਸਹਿਮਤ ਵੀ ਸੀ ਉਹ ਕਹਿ ਰਿਹਾ ਜੀ ਇਹਨੂੰ ਪੈਂਡਿੰਗ ਰੱਖੋ। ਇੱਕ ਤਾਂ ਇਹ ਅੱਜ ਦੀ ਮੀਟਿੰਗ ਦਾ ਬੜਾ ਅਚੰਭੇ ਵਾਲੀ ਗੱਲ ਆ ਤੇ ਉਹ ਸੀਨੀਅਰ ਮੀਟ ਪ੍ਰਧਾਨ ਕਹਿੰਦਾ ਜੀ ਪਿੰਡਗਾ ਮੈਂ ਬਾਰ-ਬਾਰ ਦੋ ਵਾਰੀ ਪੁੱਛਿਆ ਵੀ ਨਿਵੇਂੜੋ ਪਰੇ ਜਾਂ ਪ੍ਰਵਾਨ ਜਾਂ ਰੱਦ ਰੱਦ ਕਰਾਉਣ ਵਾਲਾ ਕੋਈ ਵੀ ਨਹੀਂ ਫਿਰ ਪ੍ਰਵਾਨ ਵਾਲੀ ਜੀ ਪਰ ਜਦੋਂ ਪੈਂਡਿੰਗ ਵਾਲਾ ਸਵਾਲ ਕੀਤਾ ਗਿਆ ਕਹਿੰਦੇ ਪੈਂਡਿੰਗ ਨਹੀਂ ਹੈ ਜੀ ਪੰਜ ਮੈਂਬਰੀ ਕਮੇਟੀ ਉਹਨਾਂ ਦੇ ਨਾਲ ਗੱਲਬਾਤ ਕਰੇਗੀ ਉਹ ਫੇਲ ਕਰੇਗੀ ਕਿਸ ਕੰਮ ਲਈ ਉਹਨਾਂ ਨੂੰ ਮਨਾਇਆ ਦੇਵਾਵਾਂ ਜਾਰੀ ਰੱਖੋ ਦੇਖੋ ਅੰਦਰ ਵੀ ਇਹ ਗੱਲ ਹੋਈ ਆ ਸਾਡੀ ਹੁਣ ਉਹਦੇ ਕੋਲ ਜਾਣਗੇ ਤੇ ਧਾਮੀ ਸਾਹਿਬ ਵਾਪਸ ਲੈਣਗੇ ਨੈਤਿਕ ਤੌਰ ਤੇ ਦਿੱਤਾ ਅਸਤੀਫਾ ਜੀ ਫਿਰ ਨੈਤਿਕਤਾ ਫਿਰ ਕੀ ਕਰਨਗੇ ਆਪਾਂ ਅਸੀਂ ਇਹ ਗੱਲ ਕਿਹਾ ਸੀ ਆ ਪ੍ਰਬੰਧ ਕਰ ਦਿਓ ਵੀ ਤੁਸੀਂ ਆਓ ਧਾਮੀ ਸਾਹਿਬ ਆਪੇ ਆਉਣਗੇ ਹੋਰ ਅਹਿਮ ਚੀਜ਼ ਇਹ ਕਹਿੰਦੇ ਜੀ ਅਸੀਂ ਜਾ ਰਹੇ ਹਾਂ ਸਿੰਘ ਸਾਹਿਬ ਨੂੰ ਮਿਲਣਾ ਅਸੀਂ ਵਿਚਾਰ ਚਰਚਾ ਕਰਾਂਗੇ ਵੀ ਐਸਜੀਪੀਸੀ ਦਾ ਔਰ ਸਿੰਘ ਸਹਿਬਾਨਾ ਦਾ ਅਧਿਕਾਰ ਖੇਤਰ ਕੀ ਹੁੰਦਾ ਇਹਦੇ ਬਾਰੇ ਜਾਣੂ ਕਰਾਵਾਂਗੇ ਦੇਖੋ ਜੀ ਉਹ ਉਹਨਾਂ ਨੇ ਸਾਨੂੰ ਵੀ ਇਨਵਾਈਟ ਕੀਤਾ ਸੂਚੇ ਮੈਂਬਰਾਂ ਨੂੰ ਪਤਾ ਨਹੀਂ ਕਮੇਟੀ ਬਣਾਈ ਹੈ ਕੀ ਅ ਅਸੀਂ ਵੀ ਚਲੇ ਜਾ ਸਕਦੇ ਹਾਂ ਹੋ ਸਕਦਾ ਅਸੀਂ ਚਲ ਜਾਈਏ ਪਰ ਮੈਨੂੰ ਐਵੇਂ ਕੋਈ ਅਸੀ ਗੱਲ ਕਹਦਾ ਜਿਹੜੀ ਸਿਧਾਂਤਕ ਤੌਰ ਤੇ ਸਹੀ ਨਾ ਹੋਵੇ ਮੈਨੂੰ ਪੂਰਨ ਗਿਆਨ ਹੀ ਨਹੀਂ ਮੈਂ ਉੱਥੇ ਇੱਕ ਮੁਤਾਬਕ ਸਿੱਖੀ ਸਾਹਿਬ ਨੂੰ ਕਿਹਾ ਸੀ ਵੀ ਸਾਨੂੰ ਦੱਸ ਦਿਓ ਸਾਡਾ ਅਧਿਕਾਰ ਖੇਤਰ ਕੀ ਆ ਸਿੰਘ ਸਾਹਿਬ ਦਾ ਕੀ ਆ ਬਹੁਤ ਵਧੀਆ ਗੱਲ ਆ ਜੇ ਸਿੰਘ ਸਾਹਿਬ ਨੂੰ ਉਹ ਮਿਲਣ ਜਾਂਦੇ ਆ ਇਹਨਾਂ ਗੱਲਾਂ ਬਾਰੇ ਅਸੀਂ ਵੀ ਉੱਤੇ ਜਾਣਕਾਰੀ ਵੀ ਮਿਲ ਜੂ ਜਿਹੜੀਆਂ ਮੰਚ ਚ ਡੁੱਬਦਾ ਵਾਂ ਉਨ੍ਹਾਂ ਬਾਰੇ ਵੀ ਸਿੰਘ ਸਾਹਿਬ ਤੋਂ ਸਪਸ਼ਟਤਾ ਮਿਲ ਜੂ ਠੀਕ ਆ ਚਲੇ ਜਾਣਾ ਚਾਹੀਦਾ ਰਿਜੈਕਟ ਨੂੰ ਤਾਂ ਵੈਸੇ ਮੈਂ ਤਾਂ ਉਹਨਾਂ ਨੂੰ ਇੱਕਲਾ ਕੀਤਾ ਸੀ ਵੀ ਜਦੋਂ ਤੁਸੀਂ ਕੋਈ ਦਰਖਾਸਤਾਂ ਦੇਣ ਜਾਂਦੇ ਹੋ ਨਾ ਬੀਤੇ ਸਮੇਂ ਚ ਜਾਂ ਚੌੜੇ ਨੂੰ ਕਰਨ ਸੰਬੰਧੀ ਚਲੇ ਗਏ ਸੀ ਬਰਕਾਸਤ ਜਾਂਚ ਕੁਝ ਵੀ ਆਦੋਂ ਮੈਂ ਕਿਹਾ ਸਾਨੂੰ ਨਾਲ ਲੈ ਜਾ ਕਰੋ ਅੱਜ ਜੇ ਸਾਨੂੰ ਵੀ ਉਹਨਾਂ ਨੇ ਕਿਹਾ ਆ ਜੂ ਤੇ ਅਸੀਂ ਵੀ ਨਾਲ ਜਾ ਕੇ ਸਿੰਘ ਸਾਹਿਬ ਨੂੰ ਦਰਸ਼ਨ ਕਰ ਲਏ ਇਹ ਉਹ ਲੱਗ ਕੀ ਰਿਹਾ ਕਿ ਤਾਂ ਵੀ ਮੰਨਣਗੇ ਕਿਉਂਕਿ ਤੁਸੀਂ ਅੱਜ ਮੀਟਿੰਗ ਤੁਸੀਂ ਅਸਤੀਫਾ ਉਹਨਾਂ ਨੇ ਮੈਂ ਕਿਹਾ ਸੀ ਸਾਨੂੰ ਕਾਪੀ ਦੇ ਦਿਓ ਉਹਨੂੰ ਕੋਈ ਪਤਾ ਹੀ ਅਖਬਾਰਾਂ ਦਾ ਛਪ ਗਿਆ ਮੈਂ ਕਿਹਾ ਪੜਕੇ ਸੁਣਾ ਦਿਓ ਉਹਦੇ ਤੇ ਨੈਤਿਕ ਤੌਰ ਤੇ ਲਿਖਿਆ ਸੀ ਗੱਲ ਵੀ ਜਿਹੜਾ ਗੈਂਦੀ ਹਰਪੀ ਸਿੰਘ ਨੂੰ ਸਵਾਮਾ ਮੁਕਤ ਕੀਤੀਆਂ ਤੇ ਸਿੰਘ ਸਾਹਿਬ ਦਾ ਵਰਸ਼ਨ ਆਇਆ ਮੈਂ ਨੈਤਿਕ ਤੌਰ ਤੇ ਮਹਿਸੂਸ ਕਰਦਾ ਅਸਤੀਫਾ ਦਿੱਤਾ ਮੈਂ ਕਿਹਾ ਜਾਂ ਤੱਕ ਨੈਤਿਕਤਾ ਸਪਸ਼ਟ ਕਰਨਗੇ ਆਪਾਂ ਧਮੀ ਸਾਹਿਬ ਤੋਂ ਉਹਨਾਂ ਗੱਲਾਂ ਦੀ ਕਮੇਟੀ ਇਜੈਕਟਿਵ ਸੋਲੂਸ਼ਨ ਲੱਭ ਲਾਂਗੇ ਜੇ ਜਾਇਜ਼ ਹੋਏ ਤੇ ਉਪਰ ਗੱਲ ਇਹ ਕਾ ਵੀ ਉਹ ਰੂਹ ਤੋਂ ਜੀਵੇਗਾ ਅੱਲਾ ਇਹ ਨਹੀਂ ਸੀ ਜਿਸ ਜਾਂ ਉਹ ਵਾਲੀ ਗੱਲ ਨਹੀਂ ਹੋਈ ਇਹ ਹੁਣ ਤੱਕ ਸਿੰਘ ਸਾਹਿਬ ਕੋਲ ਮਿਲਦੀ ਕਿਨੂੰ ਲੈ ਕੇ ਇਹ ਦੁਵਿਧਾ ਬਰਕਰਾਰ ਹੈ ਆ ਤੇ ਵੈਸੇ ਜਵਾਨੀ ਦਾ ਉਹ ਕਹਿੰਦੇ ਆਪਰਵਾਨ ਪਰ ਜਿਹੜੀ ਹੈਗੀ ਆਪਣੀ ਲਿਖਤੀ ਤੌਰ ਤੇ ਉਹ ਵੀ ਅਜੇ ਪੈਂਡਿੰਗ ਆ ਵੀ ਆਪ ਸਿੰਘ ਸਾਹਿਬ ਨੂੰ ਆਪਰਵਾਨ ਕਰਨਾ ਠੀਕ ਆ ਸੀ ਕਿ ਨਹੀਂ ਹਾਲਾਤ ਮੁਤਾਬਕ ਤਾਂ ਬਿਲਕੁਲ ਆਪਰਵਾਨ ਕਰ ਦੇਣਾ ਚਾਹੀਦਾ ਵਿਚ ਵਿਚਾਲਾ ਨਹੀਂ ਕਰਨਾ ਚਾਹੀਦਾ